ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਨਤੀਜੇ ਲਗਾਤਾਰ ਸਾਹਮਣੇ ਆ ਰਹੇ ਨੇ, ਲਗਾਤਾਰ ਰੁਝਾਨ ਦੇਖੇ ਜਾ ਰਹੇ ਨੇ, ਜਿੱਥੇ ਆਮ ਆਦਮੀ ਪਾਰਟੀ ਜਿਹੜਾ ਵਾ ਪੂਰੇ ਪੰਜਾਬ ਭਰ ਦੇ ਵਿੱਚ ਸਭ ਤੋਂ ਅੱਗੇ ਨਿਕਲਦੀ ਹੋਈ ਨਜ਼ਰ ਆ ਰਹੀ ਹੈ, ਪਰ ਉੱਥੇ Mullapur Dakha ਤੋਂ ਚੌਂਕਾਉਣ ਵਾਲੇ ਨਤੀਜੇ ਸਾਹਮਣੇ ਆ ਰਹੇ ਨੇ। ਤਾਂ Mullapur Dakha ਦੇ ਲੋਕ ਇੱਕ ਵਾਰ ਫਿਰ Manpreet Ayali ਦੇ ਹੱਕ ਦੇ ਵਿੱਚ ਇਤਿਹਾਸ ਸਿਰਜਣ ਜਾ ਰਹੇ ਨੇ। ਬਿਲਕੁਲ ਇਤਿਹਾਸ ਸਿਰਜਣ ਦੇ ਕਗਾਰ ਤੇ ਜਿਹੜਾ ਵਾ Mullapur Dakha ਦੇ ਲੋਕਾਂ ਨੇ ਜਿਹੜਾ ਵਾ ਵੱਡਾ ਫਤਵਾ ਜਿਹੜਾ ਵਾ Manpreet Ayali ਦੇ ਹੱਕ ਦੇ ਵਿੱਚ ਦਿੱਤਾ ਵਾ। ਦੱਸ ਦਈਏ ਤੁਹਾਨੂੰ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੀ Manpreet Ayali ਦੇ ਹੱਕ ਦੇ ਵਿੱਚ ਬਾਈ ਇਲੈਕਸ਼ਨਾਂ ਦੇ ਵਿੱਚ ਜਿਹੜਾ ਵਾ ਫਤਵਾ ਮ- Mullapur Dakha ਦੇ ਲੋਕਾਂ ਨੇ ਦਿੱਤਾ ਸੀਗਾ ਤੇ ਹੁਣ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਵੀ ਬੇਸ਼ੱਕ ਜਿਹੜਾ ਵਾ ਆਜ਼ਾਦ ਉਮੀਦਵਾਰਾਂ ਨੂੰ ਸਮਰਥਨ ਕਰਦੇ ਹੋਏ ਨਜ਼ਰ ਆਏ ਸੀਗੇ Manpreet Ayali, ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਜਾ ਰਿਹਾ। ਦੱਸ ਦਈਏ ਤੁਹਾਨੂੰ ਕਿ ਪੱਚੀ ਬਲਾਕ ਸਮਿਤੀ ਚੋਣਾਂ ਦੇ ਨਤੀਜੇ ਜਿਹੜੇ ਨੇ ਸਾਹਮਣੇ ਆ ਰਹੇ ਨੇ, ਲਗਾਤਾਰ ਰੁਝਾਨ ਸਾਹਮਣੇ ਆ ਰਹੇ ਨੇ। ਪੱਚੀਆਂ ਦੇ ਵਿੱਚੋਂ ਗਿਆਰਾਂ ਸੀਟਾਂ ਦੇ ਉੱਤੇ Manpreet Ayali ਸਮਰਥਕ ਉਮੀਦਵਾਰ ਜਿਹੜੇ ਨੇ ਅੱਗੇ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਤਿੰਨ ਉਮੀਦਵਾਰ ਜਿਹੜੇ ਨੇ ਬਲਾਕ ਸਮਿਤੀ ਚੋਣਾਂ ਦੇ ਵਿੱਚ Manpreet Ayali ਦੇ ਜਿਹੜੇ ਨੇ ਜਿੱਤ ਪ੍ਰਾਪਤ ਕਰ ਚੁੱਕੇ ਨੇ। ਤੇ ਅਗਰ ਗੱਲ ਕੀਤੀ ਜਾਵੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੀ ਲੈ ਕੇ, ਤਾਂ ਜ਼ਿਲ੍ਹਾ ਪਰਿਸ਼ਦ ਦੀਆਂ ਤਿੰਨ ਸੀਟਾਂ ਮੁੱਲ- ਅ, Mullapur Dakha ਹਲਕੇ ਦੇ ਵਿੱਚ ਪੈਂਦੀਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਸੀਟਾਂ ਦੇ ਉੱਤੇ ਜਿਹੜਾ ਵਾ ਕਾਊਂਟਿੰਗ ਹੋ ਰਹੀ ਹੈ ਤੇ ਦੋਨੋਂ ਸੀਟਾਂ ਦੇ ਉੱਤੇ Manpreet Ayali ਦੇ ਸਮਰਥਕ ਉਮੀਦਵਾਰ ਜਿਹੜੇ ਨੇ ਉਹ ਅੱਗੇ ਲੀਡ ਬਣਾ ਕੇ ਰੱਖੇ ਹੋਏ ਨੇ। ਤਾਂ ਵੱਡਾ ਫਤਵਾ ਜਿਹੜਾ ਵਾ Manpreet Ayali ਦੇ ਹੱਕ ਦੇ ਵਿੱਚ Mullapur Dakha ਦੇ ਲੋਕਾਂ ਦੇ ਵੱਲੋਂ ਦਿੱਤਾ ਜਾ ਰਿਹਾ। ਤਾਂ ਤੀਜੀ ਵਾਰ ਜਿਹੜਾ ਵਾ ਇਹ ਫਤਵਾ Mullapur ਹ- ਦਾਖਾ ਦੇ ਲੋਕਾਂ ਦੇ ਵੱਲੋਂ Manpreet Ayali ਦੇ ਹੱਕ ਦੇ ਵਿੱਚ ਦਿੱਤਾ ਜਾ ਰਿਹਾ। ਦੋ ਹਜ਼ਾਰ ਉੱਨੀ ਬਾਈ ਇਲੈਕਸ਼ਨਾਂ ਦੇ ਵੇਲੇ ਜਿਹੜਾ ਵਾ ਕੈਪਟਨ ਸੰਦੀਪ ਸੰਧੂ ਨੂੰ ਹਰਾ ਕੇ Manpreet Ayali ਵਿਧਾਨ ਸਭਾ ਪਹੁੰਚੇ ਸੀਗੇ, ਤਾਂ ਦੋ ਹਜ਼ਾਰ ਬਾਈ ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਸੀਗੀ ਤੇ ਮਾਲਵਾ ਦੇ ਵਿੱਚ ਸ਼੍ਰੋਮਣੀ Akali Dal ਸਿਰਫ ਇੱਕ ਸੀਟ ਜਿੱਤਣ ਦੇ ਵਿੱਚ ਕਾਮਯਾਬ ਹੋਇਆ ਸੀ ਤੇ ਉਹ ਸੀਗੀ ਮੁੱਲ- Mullapur Dakha ਤੋਂ Manpreet Ayali ਦੇ ਰੂਪ ਦੇ ਵਿੱਚ। ਤਾਂ ਹੁਣ ਤੀਜੀ ਵਾਰ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ ਵਿੱਚ ਵੀ Mullapur Dakha ਦੇ ਲੋਕ ਜਿਹੜੇ ਨੇ Manpreet Ayali ਦੇ ਉੱਤੇ ਭਰੋਸਾ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਵੱਡਾ ਜਿਹੜਾ ਵਾ ਫਤਵਾ Manpreet Ayali ਦੇ ਸਮਰਥਕ ਉਮੀਦਵਾਰਾਂ ਦੇ ਹੱਕ ਦੇ ਵਿੱਚ ਦਿੰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਤੁਹਾਨੂੰ ਕਿ ਪੱਚੀ ਬਲਾਕ ਸਮਿਤੀ ਜਿਹੜੀਆਂ ਸੀਟਾਂ ਦੇ ਵਿੱਚੋਂ ਗਿਆਰਾਂ ਸੀਟਾਂ ਦੇ ਉੱਤੇ Manpreet Ayali ਦੇ ਸਮਰਥਕ ਜਿਹੜੇ ਨੇ ਉਹ ਲੀਡ ਬਣਾ ਕੇ ਅੱਗੇ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਤਿੰਨ ਉਮੀਦਵਾਰ ਜਿੱਤ ਪ੍ਰਾਪਤ ਕਰ ਚੁੱਕੇ ਨੇ। ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਵੀ ਜਿਹੜਾ ਵਾ ਤਿੰਨ ਸੀਟਾਂ ਦੇ ਵਿੱਚੋਂ ਦੋ ਸੀਟਾਂ ਦੇ ਉੱਤੇ ਕਾਊਂਟਿੰਗ ਸ਼ੁਰੂ ਹੋਈ ਹੈ ਤੇ ਦੋਨਾਂ ਦੇ ਵਿੱਚ ਹੀ Manpreet Ayali ਦੇ ਸਮਰਥਕ ਉਮੀਦਵਾਰ ਜਿਹੜੇ ਨੇ ਲੀਡ ਬਣਾਏ ਹੋਏ ਨੇ। ਤਾਂ ਵੱਡਾ ਫਤਵਾ ਜਿਹੜਾ ਵਾ ਹਲਕਾ ਦਾਖਾ ਦੀ ਜਨਤਾ ਨੇ ਇੱਕ ਵਾਰ ਫਿਰ Manpreet Ayali ਦੇ ਹੱਕ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਜਾ ਰਿਹਾ, ਜਿਹੜੇ Manpreet Ayali ਨੂੰ ਕਿਤੇ ਨਾ ਕਿਤੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਗੱਦਾਰ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਤਾਂ ਬਿਲਕੁਲ ਸੁਖਬੀਰ ਬਾਦਲ ਨੂੰ ਵੀ Mullapur Dakha ਦੇ ਲੋਕਾਂ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਿਛਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਜਦੋਂ Sukhbir Singh Badal ਲਗਾਤਾਰ Mullapur Dakha ਦੇ ਹਲਕੇ ਦੇ ਵਿੱਚ ਆ ਕੇ Manpreet Ayali ਦੇ ਅਗੇਂਸਟ ਜਿਹੜਾ ਵਾ ਵੱਡਾ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਸੀਗੇ ਤੇ Manpreet Ayali ਨੂੰ ਗੱਦਾਰ ਤੱਕ ਕਹਿਣ ਦੀ ਜਿਹੜਾ ਵਾ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਸੀਗਾ, ਜਿਸ ਦਾ ਜਵਾਬ ਜਿਹੜਾ ਵਾ Manpreet Ayali ਨੇ ਕਿਹਾ ਸੀਗਾ ਕਿ ਉਹ ਕਿਸੇ ਦਾ ਜਵਾਬ ਨਹੀਂ ਦੇਣਗੇ। Mullapur Dakha ਦੇ ਲੋਕ ਜਿਹੜੇ ਨੇ ਇਸ ਬਿਆਨ ਦਾ, ਗੱਦਾਰ ਵਾਲੇ ਬਿਆਨ ਦਾ ਜਵਾਬ ਜਿਹੜੇ ਨੇ ਚੌਦਾਂ ਤਰੀਕ ਨੂੰ ਵੋਟਾਂ ਪਾ ਕੇ ਦੇਣਗੇ ਤੇ ਜਦੋਂ ਸਤਾਰਾਂ ਤਰੀਕ ਨੂੰ ਨਤੀਜੇ ਸਾਹਮਣੇ ਆਣਗੇ ਤਾਂ ਉਹਨਾਂ ਲੋਕਾਂ ਨੂੰ ਆਪਣੇ ਆਪ ਜਵਾਬ ਮਿਲ ਜਾਏਗਾ ਜਿਹੜੇ ਉਹਨਾਂ ਨੂੰ ਗੱਦਾਰ ਕਹਿ ਰਹੇ ਨੇ। ਤਾਂ ਹੁਣ ਲੋਕਾਂ ਨੇ ਦੱਸ ਦਿੱਤਾ ਵਾ, Manpreet Ayali ਦਾ ਕਹਿਣਾ ਸੀਗਾ ਕਿ ਲੋਕ ਦੱਸਣਗੇ ਪੰਥ ਅਤੇ ਕਿਸਾਨੀ ਦਾ ਹਿਤੈਸ਼ੀ ਕੌਣ ਹੈ ਤੇ ਪੰਥ ਅਤੇ ਕਿਸਾਨੀ ਦਾ ਗੱਦਾਰ ਕੌਣ ਹੈ, ਇਹ Mullapur Dakha ਦੇ ਲੋਕਾਂ ਨੇ ਤੈਅ ਕਰਨਾ। ਤੇ ਹੁਣ ਜਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆ ਰਹੇ ਨੇ, ਉਸ ਤੋਂ ਸਪਸ਼ਟ ਲੱਗ ਰਿਹਾ ਕਿ Mullapur Dakha ਦੇ ਲੋਕ ਜਿਹੜੇ ਨੇ Manpreet Ayali ਦੇ ਹੱਕ ਦੇ ਵਿੱਚ ਡਟ ਕੇ ਖੜੇ ਨੇ। ਬੇਸ਼ੱਕ ਹਜੇ ਰੁਝਾਨ ਸਾਹਮਣੇ ਆ ਰਹੇ ਨੇ, ਪਰ ਰੁਝਾਨਾਂ ਦੀ ਅਗਰ ਜਿਹੜਾ ਵਾ ਰੂਪਰੇਖਾ ਦੇਖੀ ਜਾਵੇ ਤਾਂ Manpreet Ayali ਵੱਡੀ ਲੀਡ ਦੇ ਨਾਲ ਉਹਨਾਂ ਦੇ ਸਮਰਥਕ ਉਮੀਦਵਾਰ ਇਸ ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਜਿੱਤ ਦੀ ਓਰ ਅਗਰਸਰ ਵੱਧਦੇ ਹੋਏ ਨਜ਼ਰ ਆ ਰਹੇ ਨੇ।